ਹਾਂਜੀ, ਸਾਰੇ ਵੀਰਾਂ ਦਾ ਸਵਾਗਤ ਹੈ ਜੀ ਆਪਣੇ YouTube channel ਤੇ। ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ ਲੈ ਕੇ ਆਏ ਆ ਜੀ ਸਾਈਜ਼ ਸੋਲਾਂ ਸੱਤ, ਮਾਡਲ ਹੈਗਾ ਜੀ ਦੋ ਹਜ਼ਾਰ ਚੌਵੀ। ਬਹੁਤ ਹੀ ਸੋਹਣਾ ਟਰਾਲਾ ਹੈ, ਫੁੱਲ ਹੈਵੀ ਟਰਾਲਾ ਆ। ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਵੇਖਿਓ ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਟਰਾਲੇ ਦੀ ਸਾਰੀ ਜਾਣਕਾਰੀ ਦੇਵਾਂਗੇ ਜੀ। ਤੇ ਇਹ ਟਰਾਲਾ ਹੈਗਾ ਜੀ ਸੋਲਾਂ ਫੁੱਟ ਲੰਬਾ ਤੇ ਸੱਤ ਫੁੱਟ ਚੌੜਾ ਹੈ ਜੀ। ਫੁੱਲ ਹੈਵੀ ਟਰਾਲਾ ਆ, ਪੂਰੀ ਫੁੱਲ ਅਸੈਸਰੀ ਦੇ ਨਾਲ। ਮਾਡਲ ਹੈਗਾ ਦੋ ਹਜ਼ਾਰ ਚੌਵੀ। ਬਾਕੀ ਫਰੰਟ ਸਾਈਡ ਤੋਂ ਦੇਖ ਸਕਦੇ ਜੀ ਫੁੱਲ ਵੀਡੀਓ। ਗੋਲ ਪੈਂਪ ਵਾਲਾ ਇਹਨੂੰ ਵਿੱਡ ਲੱਗਾ ਹੈ, ਦੋਨੋਂ ਸਾਈਡ ਟੋਚਨ ਵਾਲੀਆਂ ਹੁੱਕਾਂ ਲੱਗੀਆਂ ਹੋਈਆਂ, ਮੱਛੀ ਹੁੱਕ ਦੇ ਵਿੱਚ ਟਰਾਲਾ ਆ ਜੀ। ਫੁੱਲ ਹੈਵੀ ਟਰਾਲਾ ਆ, ਫਰਸ਼ ਬਿਲਕੁਲ ਸਾਫ਼ ਆ ਜੀ। ਬਾਕੀ ਥੱਲਿਓਂ ਦੇਖ ਸਕਦੇ ਜੀ, ਦਸ ਇੰਚ ਦੀ ਚੈਸੀ ਆ, ਰੇਲ ਦਾ ਹਿੱਸਾ ਇਹ, ਫੁੱਲ ਹੈਵੀ ਕੈਂਚੀ ਲੱਗੀ ਹੋਈ ਆ ਜੀ। ਚਾਰ ਦੋ ਦੇ ਚੈਨਲ ਆ ਥੱਲੇ ਅਤੇ ਟਾਟਾ ਸੇਲ ਦਾ ਲੋਹਾ ਲੱਗਿਆ ਹੋਇਆ ਜੀ। ਬਾਕੀ ਇਸ ਸਾਈਡ ਤੋਂ ਟਾਇਰਾਂ ਦੀ ਕੰਡੀਸ਼ਨ ਦੇਖ ਸਕਦੇ ਜੀ, ਪੰਜਾਹ ਤੋਂ ਸੱਠ ਪੈਸੇ ਟਾਇਰ ਆ, ਪੱਕੇ ਟਾਇਰ ਆ ਜੀ। ਬਾਕੀ ਥੱਲੇ ਹਿੱਸਾ ਦੇਖ ਸਕਦੇ, ਰੇਲ ਦਾ ਹਿੱਸਾ ਆ। ਸਾਈਜ਼ ਹੈਗਾ ਜੀ ਸੋਲਾਂ ਸੱਤ, ਮਾਡਲ ਦੋ ਹਜ਼ਾਰ ਚੌਵੀ, ਗੋਲ ਪੈਂਪ ਵਾਲਾ ਵਿੱਡ ਲੱਗਾ ਆ ਜੀ। ਅਪੋਲੋ ਦੇ ਟਾਇਰ ਆ, ਦਸ ਨਟਾ ਧੁਰਾ ਆ ਜੀ, ਏ ਐਨ ਪੀ ਦੀਆਂ ਹੱਬਾਂ ਲੱਗੀਆਂ ਹੋਈਆਂ, ਸਾਫ਼ ਰਿਮ ਆ। ਦੋਨੋਂ ਸਾਈਡ ਡਾਲੇ ਵਾਲੀਆਂ ਪੱਤਰੀਆਂ ਲੱਗੀਆਂ ਹੋਈਆਂ, ਟਾਟਾ ਸੇਲ ਦਾ ਲੋਹਾ ਲੱਗਿਆ ਹੋਇਆ ਜੀ। ਬਾਕੀ ਇਸ ਸਾਈਡ ਤੋਂ ਕਲੀਅਰ ਵੀਡੀਓ ਦੇਖ ਸਕਦੇ ਜੀ। ਬਹੁਤ ਹੀ ਸੋਹਣਾ ਟਰਾਲਾ ਆ, ਢਾਈ ਫੁੱਟ ਦਾ ਵਿੱਡ ਲੱਗਾ ਹੋਇਆ ਜੀ ਅਤੇ ਪਿੱਛੇ ਡਾਲੇ ਵਾਲੇ ਲੌਕ ਵੀ ਲੱਗੇ ਹੋਏ ਆ। ਬੈਕ ਸਾਈਡ ਤੋਂ ਦੇਖ ਸਕਦੇ ਜੀ, ਫਗਵਾੜੇ ਦਾ ਟਰਾਲਾ ਬਣਿਆ ਹੋਇਆ ਜੀ। ਬਾਕੀ ਫਰਸ਼ ਬਿਲਕੁਲ ਸਾਫ਼ ਆ, ਤਿੰਨ ਹੁੱਕਾਂ ਵਾਲਾ ਟਰਾਲਾ ਆ ਜੀ। ਸਾਈਜ਼ ਹੈਗਾ ਜੀ ਸੋਲਾਂ ਸੱਤ, ਇਸ ਸਾਈਡ ਤੋਂ ਦੇਖ ਸਕਦੇ ਜੀ, ਡਾਲੇ ਵਾਲੀਆਂ ਪੱਤਰੀਆਂ ਲੱਗੀਆਂ ਹੋਈਆਂ ਵਾ। ਪੂਰਾ ਫੁੱਲ ਹੈਵੀ ਟਰਾਲਾ, ਸਾਈਜ਼ ਸੋਲਾਂ ਸੱਤ। ਬਾਕੀ ਇਸ ਸਾਈਡ ਤੋਂ ਟਾਇਰਾਂ ਦੀ ਕੰਡੀਸ਼ਨ ਦੇਖ ਸਕਦੇ ਜੀ, ਸੱਠ ਪੈਸੇ ਟਾਇਰ ਆ ਜੀ, ਏ ਐਨ ਪੀ ਦੀਆਂ ਹੱਬਾਂ ਵਾ, ਦਸ ਨਟਾ ਧੁਰਾ ਆ ਜੀ, ਸਾਫ਼ ਰਿਮ ਆ, ਅਪੋਲੋ ਦੇ ਟਾਇਰ ਆ ਜੀ ਚੌਵੇਂ, ਬੇਦਾਗ ਟਾਇਰ ਆ। ਬਾਕੀ ਇਸ ਸਾਈਡ ਤੋਂ ਟਰਾਲੇ ਦੀ ਕੰਡੀਸ਼ਨ ਦੇਖ ਸਕਦੇ ਜੀ, ਗੋਲ ਪੈਂਪ ਵਾਲਾ ਵਿੱਡ ਲੱਗਾ ਆ ਜੀ, ਢਾਈ ਫੁੱਟ ਦਾ ਇਹਨੂੰ ਵਿੱਡ ਆ ਜੀ, ਦਸ ਇੰਚ ਦੀ ਚੈਸੀ, ਹੈਵੀ ਕੈਂਚੀ ਲੱਗੀ ਹੈ, ਰੇਲ ਦਾ ਹਿੱਸਾ ਆ ਜੀ, ਚਾਰ ਦੋ ਦੇ ਚੈਨਲ ਆ ਥੱਲੇ ਅਤੇ ਸੇਲ ਦਾ ਮਾਲ ਲੱਗਿਆ ਹੋਇਆ ਜੀ।
ਬਾਕੀ ਫਰੰਟ ਸਾਈਡ ਤੋਂ ਕਲੀਅਰ ਵੀਡੀਓ ਦੇਖ ਸਕਦੇ ਜੀ। ਸਾਈਜ਼ ਹੈਗਾ ਜੀ ਸੋਲਾਂ ਸੱਤ, ਮੱਛੀ ਹੁੱਕ ਦੇ ਵਿੱਚ ਟਰਾਲਾ ਆ ਜੀ। ਢਾਈ ਫੁੱਟ ਦਾ ਵੇਡ ਆ, ਦਸ ਇੰਚ ਦੀ ਚੈਸੀ ਆ। ਬੈੱਡ ਵਾਲੀਆਂ ਵੀ ਪੱਤਰੀਆਂ ਲੱਗੀਆਂ ਹੋਈਆਂ, ਫੁੱਲ ਹੈਵੀ। ਰੇਲ ਦਾ ਹਿੱਸਾ ਦਸ ਨੜਾ ਧੁਰਾ ਆ ਜੀ, ਵੀਹ ਬਾਈ ਦੇ ਬੈਰਿੰਗ ਆ। ਬਹੁਤ ਹੀ ਸੋਹਣਾ ਟਰਾਲਾ ਆ ਤੇ ਜੇ ਕਿਸੇ ਵੀਰ ਨੇ ਇਹ ਟਰਾਲਾ ਖਰੀਦਣਾ ਹੋਵੇ, ਨੰਬਰ ਕਰ ਲਏ ਨੋਟ ਨੜਿਨਵੇਂ ਛੇ ਅੱਸੀ ਵੀਹ ਚਾਰ ਇਕਵੰਜਾ, ਨੜਿਨਵੇਂ ਛੇ ਅੱਸੀ ਵੀਹ ਚਾਰ ਇਕਵੰਜਾ ਨੰਬਰ ਆ ਜੀ। ਅਤੇ ਇਹ ਟਰਾਲੇ ਦਾ ਮੁੱਲ ਹੈਗਾ ਜੀ ਦੋ ਲੱਖ ਸੱਠ ਹਜ਼ਾਰ ਰੁਪਏ। ਬਾਕੀ ਮੌਕੇ 'ਤੇ ਥੋੜ੍ਹਾ ਬਹੁਤਾ ਮਾਣ ਤਾਣ ਹੋ ਸਕਦਾ ਹੈ ਜੀ। ਜੇ ਕਿਸੇ ਵੀਰ ਨੇ ਟਰਾਲਾ ਖਰੀਦਣਾ ਹੋਵੇ, ਏਰੀਆ ਹੈਗਾ ਜੀ ਆਪਣਾ ਤਰਨ ਤਾਰਨ, ਖਡੂਰ ਸਾਹਿਬ ਲਾਗੇ ਆਪਣਾ ਪਿੰਡ ਆ ਜੀ। ਬਾਕੀ ਆਪਾਂ ਨੂੰ ਕਾਲ ਕਰਕੇ ਟਰਾਲੇ ਦੀ ਜਾਣਕਾਰੀ ਲੈ ਸਕਦੇ ਜੀ। ਧੰਨਵਾਦ।